ਅੱਛਾ ਮੈਮ, ਇੱਕ ਵੈਸਟ ਹਲਕੇ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੁਝ ਬਾਹਰਲੇ ਜਿਹੜੇ ਆਗੂ ਹੈਗੇ ਨੇ ਘੁੰਮ ਰਹੇ ਨੇ, ਵੋਟਰ ਸੂਚੀ ਹੱਥ 'ਚ ਨੇ। ਕੌਣ ਉਹ ਆਗੂ ਸੀ, ਕੀ ਗੱਲਬਾਤ ਹੋਈ ਹੈ, ਉਹ ਕੀ ਤੁਸੀਂ ਸ਼ਿਕਾਇਤ ਵੀ ਕੀਤੀ ਹੈ ਕੋਈ ਇਸ ਦੀ, ਉਹਦੇ ਬਾਰੇ?
ਦੋ ਤਿੰਨ ਦਿਨਾਂ ਤੋਂ ਵੱਖ-ਵੱਖ ਏਰੀਆ 'ਚੋਂ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ ਕਿ ਕੁਛ ਅਣਪਛਾਤੇ ਜਿਹੇ ਲੋਕ, ਜਿਹੜੇ ਕਿ ਸ਼ਾਇਦ ਮੁਹੱਲਿਆਂ ਦੇ ਵੀ ਨਹੀਂ ਹੈ ਜਾਂ ਕਦੀ ਕਿਸੇ ਵੀ ਪਾਰਟੀ ਦੇ ਵਰਕਰ ਵੀ ਨਹੀਂ ਦੇਖੇ ਗਏ ਹੈਗੇ ਆ, ਉਹ ਘਰਾਂ ਦੇ ਵਿੱਚ ਜਾ ਰਹੇ ਹੈ ਔਰ ਬੈਲ ਖੜਕਾ ਕੇ ਇੱਕ ਤਾਂ ਆਧਾਰ ਕਾਰਡ ਮੰਗ ਰਹੇ ਆ, ਇੱਕ ਉਹਨਾਂ ਦੇ ਫੋਨ ਨੰਬਰ ਮੰਗ ਰਹੇ ਆ, ਇੱਕ ਵੋਟਰ ਸੂਚੀ ਉਹਨਾਂ ਦੇ ਕੋਲ ਹੈ। ਅਤੇ ਜਦੋਂ ਲੋਕਾਂ ਨੇ ਕੰਸਰਨ ਸ਼ੋਅ ਕੀਤਾ, ਮੇਰੇ ਕੋਲ ਵੀਡੀਓਜ਼ ਵੀ ਉਹਨਾਂ ਨੇ ਬਣਾ ਕੇ ਭੇਜੀਆਂ, ਫੋਟੋ ਵੀ ਭੇਜੀਆਂ ਵੀ ਤੁਸੀਂ ਇਹਨੂੰ ਜਾਣਦੇ ਹੋ, ਤਾਂ ਇੱਕੋ ਦਮ ਅਸੀਂ ਫਿਰ DC ਸਾਹਿਬ ਦੇ ਧਿਆਨ 'ਚ ਇਹ ਨੋਟਿਸ ਲੈ ਕੇ ਆਂਦਾ। ਮੇਨ ਪ੍ਰੋਬਲਮ ਇਹ ਸੀ ਕਿ ਉਹ ਲੋਕ ਬਾਹਰੋਂ ਆਏ ਹੋਏ ਆ ਅਤੇ ਜੇ ਉਹ ਵੋਟਰ ਸੂਚੀਆਂ ਦਾ ਕੋਈ ਕੰਮ ਕਰ ਰਿਹਾ ਤਾਂ ਉਹਨਾਂ ਦਾ ਕਿਹਨੇ ਉਹਨਾਂ ਨੂੰ ਭੇਜਿਆ? ਐਡਮਿਨਿਸਟ੍ਰੇਸ਼ਨ ਦੇ ਵਿੱਚ ਤਾਂ ਬੀ ਐਲ ਓਜ਼ ਕੰਮ ਕਰਦੇ ਹੈਗੇ ਆ ਜਾਂ ਬੀ ਐਲ ਏ ਕਰਦੇ ਆ, ਜਿਹੜੇ ਕਿ ਹਰੇਕ ਪਾਰਟੀਆਂ ਦੇ ਅਸਾਈਨ ਕੀਤੇ ਹੋਏ, ਜਿਹੜੇ ਅਸੀਂ DC ਆਫਿਸ 'ਚ ਜਮ੍ਹਾਂ ਕਰਾਉਂਦੇ ਹਾਂ ਕਿ ਇਹ ਬੀ ਐਲ ਓ ਨਾਲ ਇਹ ਬੰਦਾ ਡਿਊਟੀ ਕਰੇਗਾ, ਉਹ ਬੰਦੇ ਹੁੰਦੇ ਹੈਗੇ ਆ। ਅਤੇ ਬਾਹਰੋਂ ਆ ਕੇ ਆਧਾਰ ਕਾਰਡ ਮੰਗਣਾ ਅਤੇ ਉਹ ਕੁਛ ਹਜਮ ਜਿਹਾ ਹੀ ਨਾ ਹੋਇਆ। ਆਧਾਰ ਕਾਰਡ ਦਾ ਤੁਸੀਂ ਨੰਬਰ ਦੇ ਦਿਓ ਅਤੇ ਸਾਨੂੰ ਕੀ ਪਤਾ ਕਿ ਅਗਲੇ ਦੀ ਵੋਟ ਹੀ ਨਾ ਕੱਟੀ ਜਾਵੇ ਜਾਂ ਉਹਦੀ ਜਗ੍ਹਾ 'ਤੇ ਕੋਈ ਫੋਟੋ ਹੋਰ ਲਗਾ ਕੇ ਜਾਅਲੀ ਉਹ ਨਾ ਹੋ ਜਾਵੇ। ਅੱਜ ਕੱਲ੍ਹ ਟੈਕਨੀਕੋਲੋਜੀ ਟੈਕਨੋਲੋਜੀ ਦਾ ਜ਼ਮਾਨਾ ਹੈ, ਕੁਛ ਵੀ ਹੋ ਸਕਦਾ ਆ। ਸੋ ਇਹਦੇ ਲਈ Complaint ਕੀਤੀ ਗਈ ਹੈ, DC ਸਾਹਿਬ ਨੂੰ ਵੀਡੀਓਜ਼ ਵੀ ਦਿੱਤੀਆਂ ਹੈਗੀਆਂ ਔਰ ਉਹਨਾਂ ਦੇ ਧਿਆਨ 'ਚ ਇਹ ਨੋਟਿਸ ਵੀ ਲਿਆ ਲਿਆਂਦੀ ਗਈ ਹੈਗੀ। ਪ੍ਰੋਬਲਮ ਦੂਸਰੀ ਇਹ ਵੀ ਹੈ ਕਿ ਲਾਅ ਐਂਡ ਆਰਡਰ, ਹਰ ਜਗ੍ਹਾ ਚੋਰੀਆਂ ਹੋ ਰਹੀਆਂ, ਹਰ ਜਗ੍ਹਾ ਹਮਲੇ ਹੋ ਰਹੇ, ਲੁੱਟਾਂ ਖੋਹਾਂ ਹੋ ਰਹੀਆਂ। ਸਾਡੀਆਂ ਜਿਹੜੀਆਂ ਲੇਡੀਜ਼ ਹੈ ਦੁਪਹਿਰ ਦੇ ਵੇਲੇ ਇਕੱਲੀਆਂ ਘਰੇ ਹੁੰਦੀਆਂ, ਕੋਈ ਆਵੇ ਵੋਟਰ ਸੂਚੀ ਚੈੱਕ ਕਰਨ ਦੇ ਬਹਾਨੇ, ਜਿਹਦੇ ਕੋਲ ਕੋਈ I D card ਨਹੀਂ ਹੈਗਾ, ਅਤੇ ਕੋਈ ਵੀ ਮਾੜੀ ਘਟਨਾ ਵਾਪਰ ਸਕਦੀ ਹੈ। ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਤੁਸੀਂ ਕਿਸੇ 'ਤੇ ਇੰਨਾ ਫੇਥ ਵੀ ਨਹੀਂ ਕਰ ਸਕਦੇ। ਸੋ ਕੰਸਰਨ ਸੀਗਾ ਜਿਹੜੇ ਇਲੈਕਸ਼ਨ ਹੋਣ ਜਾ ਰਹੇ ਹੈ, ਫੇਅਰ ਇਲੈਕਸ਼ਨ ਹੋਣ, ਜਿਹੜੇ ਵੋਟਰਸ ਹੈ ਆਪਣੇ ਅਧਿਕਾਰ ਦਾ ਪ੍ਰਯੋਗ ਸਹੀ ਤਰ੍ਹਾਂ ਕਰ ਸਕਣ ਔਰ ਕੋਈ ਮਾੜੀ ਘਟਨਾ ਵੀ ਨਾ ਹੋਵੇ, ਇਸ ਕਰਕੇ DC ਸਾਹਿਬ ਨੂੰ Complaint ਦਿੱਤੀ ਹੈ।
ਮੈਮ, ਮਰਹੂਮ ਵਿਧਾਇਕ ਗੋਗੀ ਜੀ ਨੇ ਵੀ ਸਵਾਲ ਚੁੱਕੇ ਸੀ, ਵੀਹ ਹਜ਼ਾਰ ਵੋਟਾਂ ਦਾ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਇਸ ਹਲਕੇ ਦੇ ਵਿੱਚ ਵੀਹ ਹਜ਼ਾਰ ਵੋਟਾਂ ਜਿਹੜੀਆਂ ਜਾਅਲੀ ਬਣੀਆਂ ਹੋਈਆਂ ਨੇ।
ਓਕੇ, ਅਤੇ ਜੇ ਵੀਹ ਹਜ਼ਾਰ ਜਾਅਲੀ ਵੋਟਾਂ ਬਣੀਆਂ ਆ ਤਾਂ ਇੱਕ ਪ੍ਰੋਸੈਸ ਹੈ ਨਾ ਕਿ ਤੁਹਾਡੇ ਬੀ ਐਲ ਓਜ਼ ਹੈਗੇ ਆ, ਬੀ ਐਲ ਏ ਹੈਗੇ ਆ, ਚਾਰ ਮੇਨ ਪਾਰਟੀਆਂ ਆ, ਕਾਂਗਰਸ, ਅਕਾਲੀ ਦਲ, ਆਮ ਆਦਮੀ ਪਾਰਟੀ, ਬੀ ਜੇ ਪੀ, ਹਰੇਕ ਕੋਈ ਚੈੱਕ ਕਰ ਸਕਦਾ ਆ।
ਜੀ।
ਅੱਜ ਵੀ ਉਹਨਾਂ ਨੇ ਵੋਟਰ ਸੂਚੀ ਸਾਰੇ ਹੀ ਜਿੰਨੇ ਲੀਡਰਸ ਸਾਹਿਬਾਨ ਆ ਉਹਨਾਂ ਨੂੰ ਦੇ ਦਿੱਤੀ ਹੈਗੀ ਹੈ ਅਤੇ ਉਹ ਚੈੱਕ ਕਰ ਲੈਣ।
ਲੇਕਿਨ ਚੈੱਕ ਬੀ ਐਲ ਓ ਨੇ ਔਰ ਬੀ ਐਲ ਏਜ਼ ਨੇ ਕਰਨੀ ਹੈ।
ਕੋਈ ਕੋਈ ਗੜਬੜੀ ਕੋਈ ਲੱਗਦਾ ਜੀ ਗੜਬੜੀ?
ਕੋਈ ਫਰੀਦਕੋਟ ਤੋਂ ਆ ਕੇ, ਕੋਈ ਬਠਿੰਡੇ ਤੋਂ ਆ ਕੇ, ਕੋਈ ਦਿੱਲੀਓਂ ਆ ਕੇ, ਕੋਈ ਕਾਨਪੁਰ ਤੋਂ ਆ ਕੇ, ਉਹ ਨਹੀਂ ਚੈੱਕ ਕਰ ਸਕਦਾ।
ਤੇ ਮੈਮ, ਇਹ ਲੋਕ ਹੈ ਕੌਣ ਸੀ ਜਿਹੜੇ ਚੈੱਕ ਕਰ ਰਹੇ ਸੀ ਲਿਸਟ?
ਦੇਖੋ, ਜਿਹੜੀ ਸਾਡੇ ਕੋਲ ਵੀਡੀਓਜ਼ ਆਈ ਹੈ, ਉਹ ਕੋਈ ਚੇਅਰਮੈਨ ਹੈ, ਕੋਈ ਪ੍ਰਧਾਨ ਹੈ, ਕੋਈ ਬਾਹਰੋਂ ਆਇਆ, ਕੋਈ ਬਠਿੰਡੇ ਤੋਂ, ਕੋਈ ਫਰੀਦਕੋਟ ਤੋਂ, ਕੋਈ ਫਿਰੋਜ਼ਪੁਰ ਤੋਂ। ਸਾਡੇ ਕੋਲ ਚਾਰ ਪੰਜ ਇਹ ਵੀਡੀਓ ਸਰਕੂਲੇਟ ਹੋਈਆਂ ਹੈਗੀਆਂ।
ਤੇ ਸ਼ਿਕਾਇਤ ਕੀਤੀ ਮੈਮ?
ਮੈਂ DC ਸਾਹਿਬ ਨੂੰ ਕਰਤੀ ਹੈ, ਮੇਲ ਕੀਤੀ ਹੈ, ਉਹਨਾਂ ਨਾਲ ਬਕਾਇਦਾ ਮੇਰੀ ਗੱਲ ਵੀ ਹੋਈ ਹੈ, ਉਹਨਾਂ ਨੂੰ ਰਿਟਨ Complaint ਵੀ ਕੀਤੀ ਹੈ।